ਹਾਂਜੀ, ਸਤਿ ਸ੍ਰੀ ਅਕਾਲ ਜੀ। ਭਾਨਾ ਸਿੱਧੂ ਪੁਲਿਸ ਨੇ ਚੱਕ ਲਿਆ, ਲੁਧਿਆਣਾ ਪੁਲਿਸ ਨੇ ਚੱਕਿਆ। ਜਿਹੜੀ lakha sidhana ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ, ਉਹਦਾ ਸੱਤਵਾਂ ਦਿਨ ਸੀ ਤੇ ਜਦੋਂ ਭਾਨਾ ਸਿੱਧੂ ਘਰੇ ਜਾ ਰਿਹਾ ਸੀ ਯਾਤਰਾ ਤੋਂ, ਤਾਂ ਉਦੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਜਦੋਂ ਪਤਾ ਕੀਤਾ ਕਿ ਕੀ ਗੱਲਬਾਤ ਹੋਈ ਹੈ, ਕਿਹੜੇ ਕੇਸ 'ਚ ਚੱਕਿਆ ਗਿਆ, ਤਾਂ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਕਿਸੇ ਏਜੰਟ ਨੇ ਐਫ ਆਈ ਆਰ ਕਰਾਈ ਆ ਉਹਦੇ ਖਿਲਾਫ ਕਿ ਉਹ ਸਾਨੂੰ ਤੰਗ ਪਰੇਸ਼ਾਨ ਕਰਦਾ। ਸੋ ਇਹ ਸਰਕਾਰ ਦੀ ਚਾਲਾਂ ਨੇ। ਜਿਵੇਂ lakha sidhana ਨੇ ਪਹਿਲਾਂ ਹੀ ਕਿਹਾ ਸੀ ਕਿ ਜਿਹੜੀ ਇਹ ਯਾਤਰਾ ਸ਼ੁਰੂ ਕੀਤੀ ਹੈ, ਇਹ 'ਚ ਪੰਜਾਬ ਸਰਕਾਰ ਨੇ ਰੋੜਾ ਅਟਕਾਣਾ ਹੀ ਅਟਕਾਣਾ ਹੈ। ਸੋ ਇੱਕ ਜਾਣਬੁੱਝ ਕੇ ਪਲਾਨ ਤਿਆਰ ਕੀਤਾ ਗਿਆ, ਉਹਦੇ ਅਕੋਰਡਿੰਗ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਏਜੰਟ ਦਾ ਵੀ ਤੁਸੀਂ ਜਾਣਦੇ ਹੋ ਸਾਰੇ ਕਿ ਇਹਨਾਂ ਏਜੰਟਾਂ ਨੇ ਪੰਜਾਬ ਦੇ ਲੋਕਾਂ ਦੇ ਕਈ ਕਰੋੜਾਂ ਰੁਪਏ ਦੇ ਖਾ ਲਏ ਤੇ ਲੋਕ ਬਾਹਰ ਜਾਣ ਦੇ, ਜਿਹੜੇ ਬਾਹਰ ਜਾਣ ਦੇ ਲੋਕਾਂ 'ਚ ਇੰਨੀ ਲਾਲਸਾ ਹੈ ਨਾ, ਤੇ ਲੋਕ ਇਹਨਾਂ ਕੋਲ ਜਾ ਕੇ ਕਸੂਤੇ ਫਸ ਜਾਂਦੇ ਨੇ। ਫਿਰ ਇਹ ਭਾਨਾ ਸਿੱਧੂ ਕੋਲ ਆਉਂਦੇ ਆ ਜਾਂ ਕਿਤੇ ਹੋਰ ਜਾਂਦੇ ਆ। ਕੋਈ ਪੋਲੀਟੀਕਲ ਪਾਰਟੀ ਤਾਂ ਇਹਨਾਂ ਦਾ ਹੱਥ ਫੜਦੀ ਨਹੀਂ ਤੇ ਫਿਰ ਭਾਨਾ ਸਿੱਧੂ ਕੋਲ ਆਉਂਦੇ ਆ ਤੇ ਉਹ ਇਹਨਾਂ ਦੇ ਪੈਸੇ ਕਢਵਾਉਂਦਾ। ਤੇ ਜਿਹੜੇ ਆਪਣਾ ਏਜੰਟ ਹੈ, ਬਾਹਰ ਨਾ ਬਾਹਰ ਜਾਣ ਦੇ ਨਾਂ ਤੇ ਜਿਹੜਾ ਪੈਸਾ ਠੱਗਦੇ ਨੇ, ਇਹ ਸਾਰਾ ਕੁਝ ਮਿਲੀ ਭਗਤ ਹੈ। ਜਿਹੜੀ ਪੋਲੀਟੀਕਲ ਪਾਰਟੀ ਆ, ਇਹਨਾਂ ਦਾ ਹਿੱਸਾ ਹੁੰਦਾ ਵਿੱਚ, ਕਿਉਂਕਿ ਸਰਕਾਰਾਂ ਨੂੰ ਇੱਕ ਚੰਗੀ ਮੋਟੀ ਰਕਮ ਪਹੁੰਚਦੀ ਹੈ, ਤਾਂ ਹੀ ਕਰਕੇ ਸਰਕਾਰਾਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ। ਸੋ ਇਹ ਗੱਲ ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ ਕਿ ਜਿਹੜੀ lakha sidhana ਨੇ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਕੋਈ ਮਾੜਾ ਕੰਮ ਤਾਂ ਨਹੀਂ ਹੈ। ਉਹ ਪੰਜਾਬੀ ਬੋਲੀ ਨਾਲ ਜੋੜ ਰਿਹਾ, ਪੰਜਾਬ ਦਾ ਸੱਭਿਆਚਾਰ ਹੈ ਜਿਹੜਾ ਉਹਦੇ ਨਾਲ ਜੋੜ ਰਿਹਾ, ਲੋਕਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਦੱਸ ਰਿਹਾ। ਦੂਜੇ ਪਾਸੇ ਭਾਨਾ ਸਿੱਧੂ ਹੈ, ਉਹ ਲੋਕਾਂ ਦੇ ਅੜੇ ਹੋਏ ਪੈਸੇ, ਜਿੱਥੇ ਕੋਈ ਏਜੰਟ ਨੂੰ ਪੈਸੇ ਦਿੱਤੇ ਹੋਏ, ਉਹਨੇ ਬਾਹਰ ਜਾਣ ਦਾ ਲਾਰਾ ਲਾ ਕੇ ਉਹਨਾਂ ਨੂੰ ਫਸਾਇਆ ਹੋਇਆ, ਕਿੰਨੇ ਗਰੀਬਾਂ ਦੇ ਪੈਸੇ ਉਹਨੇ ਕਢਾਏ ਨੇ। ਸੋ ਮਾੜਾ ਕੰਮ ਤਾਂ ਨਹੀਂ ਕਰ ਰਿਹਾ। ਫਿਰ ਸਰਕਾਰਾਂ ਕਹਿੰਦੀਆਂ ਕਿ ਅਸੀਂ ਗਲਤ ਕੀ ਕਰਦੀਆਂ। ਜਿਹਨੂੰ ਚੱਕਣਾ ਤੁਸੀਂ, ਉਹਨੂੰ ਤਾਂ ਹੱਥ ਪਾਉਂਦੇ ਨੂੰ ਤੁਸੀਂ, ਉਹਦੇ ਤੱਕ ਤੁਹਾਡੀ ਪਹੁੰਚ ਹੈ ਨਹੀਂ, ਕਿਉਂਕਿ ਮੋਟੀ ਰਕਮ ਪਹੁੰਚਦੀ ਹੈ। ਭਗਵੰਤ ਮਾਨ ਸਾਹਿਬ, ਇਹਨਾਂ ਵੱਲ ਧਿਆਨ ਦਿਓ ਤੁਸੀਂ। ਤੁਸੀਂ ਸਪੀਚ ਤਾਂ ਬਹੁਤ ਵਧੀਆ ਦਿੰਦੇ ਹੋ, ਚਲੋ ਪਹਿਲਾਂ ਤੋਂ ਹੀ ਕਮੇਡੀਅਨ ਹੈ, ਤੁਹਾਨੂੰ ਸਟੇਜ ਦੀ ਚੰਗੀ ਨੌਲੇਜ ਹੈ ਇੱਕ, ਤੇ ਲੋਕ ਤੁਹਾਡੀ ਗੱਲਾਂ ਸੁਣ ਕੇ ਉਹਨਾਂ ਨੂੰ ਸਮਝਦੇ ਵੀ ਨੇ, ਪਰ ਉਹਨੂੰ ਚੰਗੇ ਪਾਸੇ ਲਾਓ। ਜੇ ਤੁਸੀਂ ਉਹੀ ਕੰਮ ਕਰਨਾ ਜਿਹੜੀ ਪਹਿਲਾਂ ਪਾਰਟੀਆਂ ਕਰ ਰਹੀਆਂ ਨੇ, ਫਿਰ ਤਾਂ ਕੋਈ ਫਾਇਦਾ ਨਹੀਂ ਹੈ। ਪੰਜਾਬ 'ਚ ਤੁਹਾਡੀ ਇੰਨੀ ਵੱਡੀ ਜਿੱਤ ਹੋਈ ਹੈ, ਇਹ ਤਾਂ ਹੀ ਕਰਕੇ ਹੈ ਕਿਉਂਕਿ ਲੋਕ ਜਿਹੜੀ ਦੂਜੀਆਂ ਸਰਕਾਰਾਂ ਨੇ ਉਹਨਾਂ ਤੋਂ ਅੱਕੇ ਪਏ ਸੀ, ਤਾਂ ਕਰਕੇ ਉਹਨਾਂ ਨੇ ਤੁਹਾਡੇ ਤੇ ਭ- ਭਰੋਸਾ ਕੀਤਾ, ਤੁਹਾਡੀ ਗੱਲਾਂ ਤੇ ਵਿਸ਼ਵਾਸ ਕੀਤਾ ਕਿ ਹਾਂ, ਇੱਕ ਆਮ ਘਰ ਦਾ ਅ, ਨੌਜਵਾਨ ਹੈ ਜਿਹੜਾ ਸਾਡੇ ਦੁੱਖ ਸੁਣੂਗਾ ਤੇ ਪੰਜਾਬ ਦਾ ਭਲਾ ਹੋਊਗਾ।